ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਆਏ ਆ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਅਹ ਠੱਠਾ ਝਬਾਲ ਦੇ ਨੇੜੇ, ਤੇ ਕਰਾਉਂਦੇ ਤੁਹਾਨੂੰ ਇਤਿਹਾਸ ਤੋਂ ਜਾਣੂ ਇੱਥੋਂ ਦੇ, ਤੇ ਨਾਲੇ ਤੁਹਾਨੂੰ ਦਿਖਾਉਂਦੇ ਇੱਥੋਂ ਦੀਆਂ ਇਤਿਹਾਸਕ ਚੀਜ਼ਾਂ, ਇਤਿਹਾਸਕ ਪਲੇਸਸ, ਕੀ ਕੀ ਇੱਥੇ ਪਿਆ ਹੈਗਾ। ਤੇ ਬਣੇ ਰਹੋ ਇਸ Vlog ਦੇ ਵਿੱਚ।
ਤੇ ਤੁਸੀਂ ਪ੍ਰਸ਼ਾਦਾ ਲੈ ਕੇ ਆਏ ਹੋ। ਵੈਸੇ ਬਾਣੀ 'ਚ ਵੀ ਆਵੇਗਾ, ਇਹ ਬਾਣੀ ਦੇ ਵੀ ਪਾਕ ਬੋਲ ਨੇ। ਬਾਬਾ ਬੁੱਢਾ ਜੀ ਵਰਗੇ ਸਾਧੂ ਸਤਪੁਰਸ਼ ਜੋ ਕਹਿ ਰਹੇ ਨੇ ਵੀ ਮਾਂ ਬੁੱਝ ਲੈਂਦੀ ਹੈ ਕਾਕੇ ਨੂੰ ਭੁੱਖ ਲੱਗੀ ਹੈ। ਇੱਕ ਸ਼ਬਦ ਆਉਂਦਾ ਬਾਣੀ ਵਿੱਚ, ਬੁੱਢਤ ਕੋ ਜੈਸੇ ਬੇੜੀ ਮਿਲਤ ਬੂਝਤ ਦੀਪਕ ਤਿਲਤ ਮਿਲਤ ਜਲਤ ਅਗਨੀ ਮਿਲਤ ਨੀਰ, ਜੈਸੇ ਬਾਰਕ ਮੁਖ ਹੈ ਖੀਰ, ਜੈਸੇ ਰਣ ਮੇ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ ਭੁੱਖੇ।
ਬਾਈ ਜੀ, ਪਾਰਕਿੰਗ ਤੋਂ ਤੁਸੀਂ ਹਿਸਾਬ ਕਿਤਾਬ ਲਾ ਹੀ ਸਕਦੇ ਜੇ ਸੰਗਤ ਦਾ ਇਕੱਠ ਕਿੰਨਾ ਕੁ ਹੋਊਗਾ ਇੱਥੇ।
ਭੁੱਖੇ ਦੀ ਆਂਦਰਾਂ ਦੀ ਭੁੱਖ ਮਤਰੇਈ ਨਹੀਂ ਸਮਝ ਸਕਦੀ। ਮਤਰੇਈ ਤੋਂ ਮੰਗ ਕੇ ਲੈਣਾ ਪੈਣਾ, ਮਾਂ ਤੋਂ ਮੰਗਣਾ ਨਹੀਂ ਪੈਂਦਾ। ਉਹ ਜਾਣਦੀ ਹੈ ਵੀ ਇਹਨੂੰ ਕਿਹੜੇ ਟਾਈਮ ਭੁੱਖ ਲੱਗਦੀ ਹੈ, ਪ੍ਰਸ਼ਾਦਾ ਤਿਆਰ ਹੋਵੇਗਾ। ਮਾਂ ਦਾ ਤੇ ਐਸਾ ਹੈ ਆਪਣੇ ਬੱਚਿਆਂ ਨਾਲ। ਤੇ ਤੂੰ ਮਾਂ ਬੌੜੀ ਹੈ। ਬਹਿ ਗਏ ਮਾਤਾ ਜੀ। ਪ੍ਰਸ਼ਾਦਾ ਜਦੋਂ ਛਕਣ ਲੱਗੇ ਬਾਬਾ ਬੁੱਢਾ ਜੀ, ਮਾਤਾ ਜੀ ਕਹਿੰਦੇ ਤੁਹਾਡੇ ਕੋਲ ਇੱਕ ਬੇਨਤੀ ਕਰਨੀ ਸੀ। ਬਾਬਾ ਜੀ ਕਹਿੰਦੇ ਜੀ ਦੱਸੋ। ਮਾਤਾ ਜੀ ਦੱਸੋ। ਤੇ ਮਾਤਾ ਗੰਗਾ ਕਹਿੰਦੀ ਘਰ ਵਿੱਚ ਕੋਈ ਲਖਤੇ ਜਿਗਰ ਨਹੀਂ ਹੈ ਗੁਰਤਾ ਗੱਦੀ ਨੂੰ ਸਾਂਭਣ ਵਾਲਾ। ਅਰਦਾਸ ਕਰੋ Guru ਨਾਨਕ ਦੇ ਅੱਗੇ, Guru ਅਰਜਨ ਸਾਹਿਬ ਅੱਗੇ, ਕਿਰਪਾ ਹੋ ਜਾਵੇ। ਤੇ ਬਾਬੇ ਬੁੱਢੇ ਦੇ ਬੋਲ ਪਤਾ ਕੀ ਸੀ, ਉਹਦੀ ਨਿਮਰਤਾ ਵੱਲ ਆਓ। ਬਾਬਾ ਬੁੱਢਾ ਜੀ ਆਖਣ ਲੱਗੇ, ਮੈਂ ਆ ਤੁਹਾਡੇ ਘਰ ਦਾ ਘਾਹੀ, ਮੈਂ ਆ ਤੁਹਾਡੇ ਘਰ ਦਾ ਝਾੜੂ ਬਰਦਾਰ, ਮੈਂ ਮਾਤਾ ਤੁਹਾਡੇ ਖੇਤਾਂ ਵਿੱਚ ਸੇਵਾ ਕਰਨ ਵਾਲਾ। ਤਨੁਜ ਕਹਾਂ ਮੋਹੇ ਢਿੱਗ ਘਾਹੀ ਗੁਰ ਧਾਮ ਕੋ, ਤਨੁਜ ਕਹਾਂ ਮੋਹੇ ਢਿੱਗ ਘਾਹੀ ਗੁਰ ਧਾਮ ਕੋ। ਮੈਂ ਤੁਹਾਡੇ ਘਰ ਦਾ ਘਾਹੀ ਹਾਂ, ਮੈਂ ਪੁੱਤਰ ਕਿੱਦਾਂ ਬਖਸ਼ ਸਕਦਾ ਹਾਂ, ਮੈਂ ਪੁੱਤਰ ਕਿੱਦਾਂ ਦਵਾ ਸਕਦਾ ਹਾਂ? ਤੇ ਮਾਤਾ ਜੀ ਕਹਿੰਦੇ ਨੇ ਸਾਧੂਆਂ ਸਤਪੁਰਸ਼ਾਂ ਦੀ ਅਰਦਾਸ ਤੇ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਰਿਵਾਰਡ, ਉਹਨੂੰ ਫਲ ਮਿਲੇਗਾ ਜਿਹੜਾ ਬਾਣੀ ਪੜ੍ਹੇਗਾ। ਤੇ ਮਾਂ ਸਭ ਕੁਝ ਹੀ Guru ਅਰਜਨ ਦੇਣ ਵਾਲੇ ਨੇ। ਜਿਤਨੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ। ਮਾਂ ਮੈਂ ਕੀ ਦੇ ਸਕਦਾ? ਨਿਮਰਤਾ ਸੀ ਉਹਨਾਂ ਦੀ। ਤੇ ਮਾਤਾ ਜੀ ਕਹਿੰਦੇ ਤੁਹਾਡੀ ਅਰਦਾਸ ਸੁਣੀ ਜਾਵੇਗੀ।
ਪ੍ਰਸ਼ਾਦਾ ਛਕ ਰਹੇ ਸਨ। ਬੜੇ ਸੁੰਦਰ ਕਵੀ ਜੀ ਦੇ ਬੋਲ ਨੇ, ਕਹਿੰਦੇ ਇਹ ਜਗਤ ਮਾਤਾ ਦਾ ਸੁਭਾਅ ਹੈ। ਆਖਣ ਲੱਗੇ, ਸੁਤ ਕੋ ਸ਼ੁਧਤ ਜਨਨ ਜਬ ਜਾਣਤ, ਸਭ ਤਜ ਕਰ ਤਸ ਕਉ ਤ੍ਰਿਪਤਾਵੈ। ਜਿਵੇਂ ਇੱਥੇ ਬੱਚੇ ਨੂੰ ਮਾਂ ਰਜਾਉਂਦੀ ਹੈ ਪ੍ਰਸ਼ਾਦੇ ਦਾ ਰੂਪ ਵਿੱਚ ਜਦੋਂ ਗੰਢਾ ਲਿਆ ਤੇ ਇੱਥੇ ਗੋਡੇ ਤੇ ਰੱਖ ਲਿਆ ਗੰਢਾ। ਬੜੇ ਉਤਸ਼ਾਹ ਦੇ ਵਿੱਚ ਆ ਕੇ ਬੋਲਿਓ ਵੱਡ ਉਤਸ਼ਾਹ ਬਡਾਵਤ, ਬੋਲਿਓ ਵੱਡ ਉਤਸ਼ਾਹ ਬਡਾਵਤ, ਧੰਨ ਮਾਤ ਆਵਨ ਭਾ ਤੋਹੇ।
ਵਾਹਿਗੁਰੂ ਜੀ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਤੇ ਸਾਹਮਣੇ ਤੁਸੀਂ ਦੇਖ ਹੀ ਸਕਦੇ ਜੇ ਇਤਿਹਾਸਕ ਖੂਹ ਤੇ ਉਸਦੀਆਂ ਟਿੱਡਾਂ ਅਜੇ ਤੱਕ ਇੱਥੇ ਪਈਆਂ ਹੋਈਆਂ।
ਬਾਬਾ ਬੁੱਢਾ ਜੀ ਪ੍ਰਸ਼ਾਦੇ ਵਿੱਚ
ਤੇ ਇੱਧਰਲੀ ਸਾਈਡ ਤੇ ਮਿੱਸੇ ਪ੍ਰਸਾਦੇ ਜਿਹੜੀਆਂ ਭੈਣਾਂ ਦੇ ਘਰ ਸੁੱਤਰ ਨਹੀਂ ਹੁੰਦਾ ਪਿਆ, ਤੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਆ ਕੇ ਮਿੱਸੇ ਪ੍ਰਸ਼ਾਦੇ ਤੇ ਨਾਲ ਗੰਢੇ ਦਾ ਪ੍ਰਸ਼ਾਦ ਚੜਾਉਂਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਲੀਨ ਹੋਏ, ਆਨੰਦਿਤ ਹੁੰਦੇ ਹੋਏ ਖੇੜੇ ਵਿੱਚ ਆ ਗਏ। ਸਾਧ ਰੀਝ ਪਿਆ ਪ੍ਰਸ਼ਾਦਾ ਛਕਦਾ। ਇਹ ਕੀ ਪਤਾ ਕਦੋਂ ਰੀਝ ਪੈਣਾ, ਇਹਦੇ ਦਰ ਤੇ ਆਇਆ ਕਰੋ, ਇਹਦਾ ਪਤਾ ਕੋਈ ਨਹੀਂ ਕਦੋਂ ਰੀਝ ਕੇ ਝੋਲੀਆਂ ਭਰ ਦਵੇ। ਛਕਦੇ ਛਕਦੇ ਖੇੜੇ ਵਿੱਚ ਆਏ ਤੇ ਗੰਢਾ ਰੱਖ ਲਿਆ ਇੱਥੇ ਪੱਟ ਦੇ ਉੱਤੇ ਤੇ ਮੁੱਕਾ ਮਾਰ ਕੇ ਗੰਢਾ ਭੰਨਿਆ ਤੇ ਉਹ ਗੰਢੀ ਜੀ ਗਿੜਕ ਜੀ ਉੱਡ ਕੇ ਉਹ ਗਈ।
ਸ਼ਰਧਾ ਤੁਸੀਂ ਚੈੱਕ ਕਰ ਹੀ ਸਕਦੇ ਜੇ ਗੁਰਦੁਆਰਾ ਸਾਹਿਬ, ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ।
ਤੇ ਖੇੜੇ ਵਿੱਚ ਆ ਕੇ ਕਹਿੰਦੇ, ਬੋਲਿਓ ਵੱਡ ਉਤਸ਼ਾਹ ਬਡਾਵਤ, ਧੰਨ ਮਾਤ ਆਵਤ ਪਾ ਤੋਹੇ, ਬਲੀ ਵਿਸਾਲ ਖੜਗ ਕਰ ਧਾਰਹਿ। ਬੜੀ ਜਿਹੜਾ ਬੜਾ ਬਲੀ ਹੈ, ਬਲ ਵਿੱਚ ਹੈ, ਬਲੀ ਵਿਸਾਲ ਖੜਗ ਕਰ ਧਾਰਹਿ, ਮੁਗਲਨ ਮਾਰ Guru ਬੜ ਹੋਹੇ। ਤੇਰੇ ਘਰ ਵਿੱਚ ਮਾਤਾ, Guru ਨਾਨਕ ਦੇ ਘਰ ਵਿੱਚ ਅਰਦਾਸ ਕਰਦਾ ਹਾਂ, ਐਸਾ ਲਖਤੇ ਜਿਗਰ ਪ੍ਰਗਟ ਹੋਵੇਗਾ, ਪ੍ਰਕਾਸ਼ ਧਾਰੇਗਾ, ਜਿਵੇਂ ਇਹ ਮੇਰੇ ਮੁੱਕਾ ਮਾਰਨ ਤੇ ਗੰਢੇ ਦੇ ਵਿੱਚੋਂ ਗਿੜਕ ਜਿਹੀ ਉਹ ਗੰਢੀ ਜਿਹੀ ਉੱਡ ਗਈ ਐ। ਭਾਰੀ ਖੜਗ ਧਾਰ ਕੇ ਐ ਮੀਰੀ ਪੀਰੀ ਦਾ ਮਾਲਕ ਜਦੋਂ ਮੈਦਾਨੇ ਜੰਗ ਵਿੱਚ ਤਲਵਾਰ ਚਲਾਵੇਗਾ, ਖੜਗ ਚਲਾਵੇਗਾ, ਮੁਗਲਾਂ ਦੇ ਸਿਰ ਏਦਾਂ ਉੱਡਣਗੇ ਜਿੱਦਾਂ ਅੱਜ ਗੰਢੇ ਚੋਂ ਗੰਢੀ ਉੱਡੀ ਹੈ। ਏਡਾ ਲਾਲ ਪ੍ਰਗਟ ਹੋਵੇਗਾ ਤੇਰੇ ਘਰ। ਸਾਧ ਨੇ ਖਿੜ ਕੇ ਬਚਨ ਕਰ ਦਿੱਤਾ, ਕਹਿੰਦੇ ਜਥਾ ਸੋ ਕੰਦਕ ਮੈਂ ਅਬ ਫੋਰੇ।
ਗੁਰ ਕਾ ਮਨ ਮੰਨਿਆ। ਜਾ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ
ਇੱਕ ਲੈਣ ਵਾਲਾ ਬਾਕੀ ਰਹਿਣ ਦੋ, ਬਾਕੀ ਕਮੀ ਨਾ।
ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਤੇ ਇਹ ਨੀਅਰ ਝਬਾਲ ਦੇ ਪੈ ਜਾਂਦਾ, ਝਬਾਲ ਤੋਂ ਦੋ ਕਿਲੋਮੀਟਰ ਦੀ ਦੂਰੀ ਤੇ ਸਥਿਤ ਆ, ਪਿੰਡ ਠੱਠਾ ਪੈ ਜਾਂਦਾ ਹੈਗਾ ਹੈ। ਤੇ ਇਤਿਹਾਸ ਤੋਂ ਥੋੜ੍ਹਾ ਜਿਹਾ ਤੁਹਾਨੂੰ ਜਾਣੂ ਕਰਵਾ ਦਈਏ ਕਿ ਇੱਥੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਹਿਲ ਮਾਤਾ ਗੰਗਾ ਜੀ ਮਿੱਸੇ ਪ੍ਰਸ਼ਾਦੇ ਲੈ ਕੇ ਆਏ ਹੋਏ ਸੀ ਤੇ ਬਾਬਾ ਜੀ ਵਾਸਤੇ, ਤੇ ਬਾਬਾ ਜੀ ਦੇ ਮੁੱਖ ਚੋਂ ਖੁਸ਼ ਹੋ ਕੇ ਬਚਨ ਨਿਕਲੇ ਸੀ, ਦਿੱਤਾ ਹੋਇਆ ਸੀ ਮਾਤਾ ਜੀ ਨੂੰ ਕਿ ਤੁਹਾਡੇ ਘਰ ਪੁੱਤਰ ਇੱਦਾਂ ਦਾ ਪੈਦਾ ਹੋਊਗਾ ਜੋ ਮੁਗਲਾਂ ਦੇ ਸਿਰ ਭੰਨੇਗਾ। ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਤਾ ਗੰਗਾ ਜੀ ਦੇ ਘਰੋਂ ਜਨਮ ਲਿਆ ਸੀ। ਤੇ ਇੱਥੇ ਇਸ ਇਤਿਹਾਸਕ ਜਗ੍ਹਾ ਦੇ ਉੱਤੇ ਪੁਰਾਤਨ ਖੂਹ ਹੈਗਾ ਹੈ, ਜੋ ਕਿ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਇਆ ਹੋਊਗਾ, ਤੇ ਨਾਲ ਹੀ ਉੱਥੇ ਟਿੱਡਾਂ ਪਈਆਂ ਹੈਗੀਆਂ ਪੁਰਾਤਨ। ਤੇ ਅੱਜ ਐਤਵਾਰ ਕਾਫੀ ਸੰਗਤ ਹੁੰਦੀ ਆ ਇੱਥੇ। ਹਰ ਸਾਲ ਪੰਜ, ਛੇ, ਸੱਤ ਅਕਤੂਬਰ ਨੂੰ ਬਹੁਤ ਭਾਰੀ ਸਾਲਾਨਾ ਜੋੜ ਮੇਲਾ ਹੁੰਦਾ ਹੈ। ਸੋ ਆਸ ਕਰਦਾ ਹਾਂ ਕਿ ਤੁਸੀਂ ਮੇਲੇ ਵਿੱਚ ਵੀ ਪਹੁੰਚੋਗੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ। ਧੰਨਵਾਦ। ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਦੀਵਾਨ ਹਾਲ, ਜੋ ਕਿ ਸੰਤ ਬਾਬਾ ਖੜਕ ਸਿੰਘ ਜੀ ਨੇ ਬਣਾਇਆ ਹੋਇਆ ਸੀ, ਤੇ ਆਪਾਂ ਤੇ ਅਜੂਬਾ ਹੀ ਇਹਨੂੰ ਕਹਿ ਸਕਦੇ ਹਾਂ ਕਿ ਜਿੱਡਾ ਤਗੜਾ ਦੀਵਾਨ ਹਾਲ ਬਣਿਆ ਹੋਇਆ ਹੈ, ਇਸ ਦੇ ਸੈਂਟਰ ਦੇ ਵਿੱਚ ਕੋਈ ਥੰਮ੍ਹ ਨਹੀਂ ਹੈਗਾ। ਇਹਦੇ ਸੈਂਟਰ ਦੇ ਵਿੱਚ ਕੋਈ ਥੰਮ੍ਹ ਨਹੀਂ ਹੈਗਾ। ਤੇ ਇੱਧਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਜੇ ਮਾਤਾ ਮਿਓਰਾ ਜੀ ਦਾ।
ਤੇ ਨਿਵਾਸ ਹੈਗਾ ਹੈ। ਤੇ ਜੇ ਕਿਸੇ ਨੇ ਦੂਰੋਂ ਸੰਗਤ ਆਈ ਹੋਵੇ ਤੇ ਰਹਿਣ ਵਾਸਤੇ ਕੋਈ ਪਰੇਸ਼ਾਨੀ ਨਹੀਂ ਆ। ਤੇ ਚੌਵੀ ਆਵਰਸ ਖੁੱਲ੍ਹਾ ਰਹਿੰਦਾ ਹੈ, ਚੌਵੀ ਘੰਟੇ। ਤੇ ਬੈਕ ਸਾਈਡ ਤੇ ਵੀ ਇੱਕ ਸਰਾਂ ਹੈਗੀ ਹੈ ਮਾਤਾ ਗੰਗਾ ਜੀ ਨਿਵਾਸ, ਤੇ ਨਾਲ ਹੀ ਇੱਕ ਹੌਸਪੀਟਲ ਹੈਗਾ। ਇਹ ਸੰਤਾਂ ਦੀ ਬਖਸ਼ਿਸ਼ ਹੈਗੀ ਆ, ਉਹਨਾਂ ਦੇ ਹੱਥੀਂ ਸਾਰਾ ਕਾਰਜ ਕਾਰਜ ਹੋਇਆ ਹੈ। ਕਾਰ ਸੇਵਾ ਸੰਤ ਬਾਬਾ ਖੜਕ ਸਿੰਘ ਜੀ, ਜਿਨ੍ਹਾਂ ਦਾ ਸਥਾਨ ਅੱਗੇ ਜਾ ਕੇ ਆਉਂਦਾ ਹੈ। ਤੇ ਇਸ ਦੇ ਵਿੱਚ ਕੋਈ ਥੰਮ ਨਹੀਂ ਹੈਗਾ, ਇੱਕ ਵੀ ਥੰਮ ਸੈਂਟਰ ਦੇ ਵਿੱਚ ਨਹੀਂ ਹੈਗਾ। ਸੋ ਇਹ ਸੀ ਅੱਜ ਦਾ ਆਪਣਾ Vlog ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਤੇ ਆਸ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਹੋਈ, ਪਲੀਜ਼ ਕਮੈਂਟ ਕਰ ਦਿਓ ਤੇ ਨਾਲ ਹੀ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਜੋ ਆਉਣ ਵਾਲੀ ਨੋਟੀਫਿਕੇਸ਼ਨ ਜਿੰਨੀਆਂ ਵੀ ਹੋਣਗੀਆਂ ਤੇ ਉਹ ਤੁਹਾਡੇ ਨੋਟੀਫਿਕੇਸ਼ਨ 'ਚ ਆ ਕੇ ਵੀਡੀਓ ਤੁਸੀਂ ਦੇਖ ਸਕਦੇ ਜੇ। ਧੰਨਵਾਦ ਸਾਰਿਆਂ ਦਾ।